ਸੋਨੇ ਨੂੰ ਲੈ ਕੇ ਵੱਡੀ ਖਬਰ, ਦੂਜੇ ਦਿਨ ਵੀ ਸੋਨੇ ਦੀਆਂ ਧੜੰਮ ਡਿੱਗੀਆਂ ਕੀਮਤਾਂ। ਸੋਨੇ ਦੀ ਕੀਮਤ ਦੇ ਵਿੱਚ ਆਈ ਵੱਡੀ ਗਿਰਾਵਟ, 85,000 ਰੁਪਏ ਤੱਕ ਪਹੁੰਚ ਸਕਦੀ ਹੈ ਸੋਨੇ ਦੀ ਕੀਮਤ। ਇੱਕ ਵਾਰ ਫੇਰ ਸੋਨੇ ਦੇ ਵਿੱਚ ਵੱਡੀ ਗਿਰਾਵਟ ਆਈ ਹੈ। ਦੱਸ ਦਈਏ ਕਿ ਸੋਨੇ ਦੇ ਵਿੱਚ ਲਗਾਤਾਰ ਦੂਜੇ ਦਿਨ ਵੀ, ਯਾਨੀ ਕਿ 9 ਜੂਨ ਨੂੰ ਵੀ ਸੋਨੇ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਸੀਗੀ ਤੇ ਅੱਜ ਫਿਰ 10 ਜੂਨ ਨੂੰ ਵੀ ਲਗਾਤਾਰ ਸੋਨੇ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਮਾਹਿਰਾਂ ਦੇ ਅਨੁਸਾਰ 85,000 ਰੁਪਏ ਜੋ ਕਿ ਸੋਨੇ ਦੀ ਕੀਮਤ ਦੱਸੀ ਜਾ ਰਹੀ ਹੈ। ਤਾਂ ਸੋਨੇ ਖਰੀਦਣ ਵਾਲਿਆਂ ਦੇ ਲਈ ਇਹ ਵੱਡੀ ਖੁਸ਼ਖਬਰੀ ਜਿਹੜੀ ਕਿ ਕਹਿ ਸਕਦੇ ਹਾਂ। ਮਾਰਕੀਟ ਦੇ ਵਿੱਚ ਸੋਨੇ ਦੇ ਰੇਟ ਜਿਹੜੇ ਕਿ ਲਗਾਤਾਰ ਬਦਲਦੇ ਜਾ ਰਹੇ ਨੇ। ਹਾਲਾਂਕਿ ਪਿਛਲੇ ਹਫਤੇ ਜਿਹੜੀ ਕਿ ਸੋਨੇ ਦੀ ਅਪਡੇਟ ਆਈ ਸੀ ਕਿ ਜਿਸ ਦੇ ਵਿੱਚ ਮਾਹਿਰਾਂ ਦੇ ਅਨੁਸਾਰ ਕਿਹਾ ਜਾ ਰਿਹਾ ਸੀਗਾ ਕਿ 12,000 ਰੁਪਏ ਤੱਕ ਸੋਨੇ ਦੇ ਵਿੱਚ ਵੱਡੀ ਗਿਰਾਵਟ ਆ ਸਕਦੀ ਹੈ, ਪਰ ਹੁਣ ਤੁਹਾਨੂੰ ਦੱਸ ਦਈਏ ਕਿ ਇੱਕ ਵਾਰ ਫਿਰ ਤੋਂ ਸੋਨੇ ਦੇ ਵਿੱਚ ਵੱਡੀ ਗਿਰਾਵਟ ਦਰਜ ਕੀਤੀ ਗਈ ਹੈ। ਮਾਹਿਰਾਂ ਦੇ ਅਨੁਸਾਰ 85,000 ਰੁਪਏ ਤੱਕ ਸੋਨੇ ਦੇ ਵਿੱਚ ਗਿਰਾਵਟ ਜਿਹੜੀ ਕਿ ਆ ਸਕਦੀ ਹੈ। ਤਾਂ ਲੇਟੈਸਟ ਅਪਡੇਟ ਤੁਹਾਨੂੰ ਦੱਸ ਦਿੰਦੇ ਆ, ਸੋਨੇ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਅੱਜ ਵੀ ਜਿਹੜੀ ਕਿ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। MCX ਦੇ 5 ਅਗਸਤ ਨੂੰ ਗੋਲਡ ਫਿਊਚਰਜ਼ ਜਿਹੜੇ ਕਿ 96,400 ਦੇ ਪੱਧਰ ਨੂੰ ਛੂ ਗਿਆ ਹੈ ਅਤੇ 773 ਰੁਪਏ ਦੀ ਗਿਰਾਵਟ ਦਿਖਾਈ ਦਿੱਤੀ ਹੈ। ਅਮਰੀਕਾ ਤੇ ਚੀਨ ਦੇ ਵਪਾਰ ਸੌਦੇ ਸੰਬੰਧੀ ਵਧਦੇ ਸਕਾਰਾਤਮਕ ਵਿਕਾਸ ਤੋਂ ਬਾਅਦ ਸੋਨੇ ਦੀਆਂ ਕੀਮਤਾਂ ਦੇ ਵਿੱਚ ਇਹ ਕਮਜ਼ੋਰੀ ਦੇਖੀ ਜਾ ਰਹੀ ਹੈ। ਤਾਂ ਮੰਗਲਵਾਰ ਸਵੇਰੇ ਦੱਸ ਦਈਏ ਕਿ ਘਰੇਲੂ ਜੋ ਕਿ ਫਿਊਚਰਜ਼ ਬਾਜ਼ਾਰ ਦੇ ਵਿੱਚ ਆਸ਼ਾਵਾਦ ਦੇ ਵਿਚਕਾਰ ਸੋਨੇ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਜਿਹੜੀ ਕਿ ਨਜ਼ਰ ਆਈ ਹੈ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਅੱਜ ਸੋਨੇ ਦੀ ਸਪਾਟ ਕੀਮਤ ਦੇ ਵਿੱਚ ਭਾਰੀ ਗਿਰਾਵਟ ਆਈ ਹੈ। ਮੁੰਬਈ ਸਰਾਫਾ ਬਾਜ਼ਾਰ ਦੇ ਵਿੱਚ ਸੋਨਾ ਜੋ ਕਿ 1600 ਰੁਪਏ ਦੀ ਭਾਰੀ ਗਿਰਾਵਟ ਦੇ ਨਾਲ ਕਾਰੋਬਾਰ ਕਰ ਰਿਹਾ ਹੈ, ਯਾਨੀ ਕਿ 1600 ਰੁਪਏ ਜਿਹੜੇ ਕਿ ਘੱਟ ਹੋਏ ਨੇ। ਸੋਨੇ ਦੀਆਂ ਤਾਜ਼ਾ ਦਰਾਂ ਇੰਡੀਅਨ ਸਰਾਫਾ ਜਵੈਲਰਜ਼ ਐਸੋਸੀਏਸ਼ਨ ਦੀ ਵੈਬਸਾਈਟ ਦੇ ਉੱਤੇ ਤੁਸੀਂ ਦੁਪਹਿਰ 12 ਵਜੇ ਤੱਕ ਅਪਡੇਟ ਕੀਤੀਆਂ ਗਈਆਂ ਨੇ। ਤਾਂ 24 ਕੈਰਟ ਸ਼ੁੱਧ ਸੋਨਾ ਜੋ ਕਿ 95,718 ਰੁਪਏ ਪ੍ਰਤੀ 10 ਗ੍ਰਾਮ ਦੇ ਉੱਤੇ ਕਾਰੋਬਾਰ ਕਰ ਰਿਹਾ ਹੈ, ਜਦਕਿ 6 ਜੂਨ ਦੀ ਸ਼ਾਮ ਨੂੰ ਇਹ ਜੋ ਕਿ 97,358 ਰੁਪਏ ਦੇ ਉੱਤੇ ਬੰਦ ਹੋਇਆ ਸੀਗਾ। ਇਸ ਸੰਬੰਧ ਦੇ ਵਿੱਚ ਅੱਜ ਸੋਨੇ ਦੇ ਵਿੱਚ 1640 ਰੁਪਏ ਪ੍ਰਤੀ 10 ਗ੍ਰਾਮ ਦੀ ਗਿਰਾਵਟ ਦੇਖਣ ਨੂੰ ਮਿਲੀ ਹੈ। ਹਾਲਾਂਕਿ ਚਾਂਦੀ ਅਜੇ ਵਾਧੇ ਨਾਲ ਕਾਰੋਬਾਰ ਕਰ ਰਹੀ ਹੈ। ਤਾਂ ਹੁਣ ਗੱਲ ਕਰਦੇ ਹਾਂ 24 ਅਤੇ 22 ਕੈਰਟ ਸੋਨੇ ਦੀ ਕੀਮਤ। ਮੁੰਬਈ ਦੇ ਵਿੱਚ 24 ਕੈਰਟ ਸੋਨੇ ਦੀ ਕੀਮਤ 95,718 ਰੁਪਏ ਪ੍ਰਤੀ 10 ਗ੍ਰਾਮ ਹੈ, ਜਦੋਂ ਕਿ 22 ਕੈਰਟ ਸੋਨੇ ਦੀ ਕੀਮਤ 95,335 ਰੁਪਏ ਹੈ। ਤਾਂ ਦੱਸ ਦਈਏ ਕਿ ਸੋਨੇ ਦੇ ਵਿੱਚ ਵੱਡੀ ਜਿਹੜੀ ਕਿ ਗਿਰਾਵਟ ਆ ਸਕਦੀ ਹੈ। ਪਿਛਲੇ 5 ਸਾਲਾਂ ਦੇ ਵਿੱਚ ਸੋਨੇ ਦੀਆਂ ਕੀਮਤਾਂ ਦੇ ਵਿੱਚ ਬਹੁਤ ਵਾਧਾ ਹੋਇਆ। ਖਾਸ ਕਰਕੇ ਭੂ ਰਾਜਨੀਤਿਕ ਤਣਾਅ ਦੇ ਕਾਰਨ ਸੋਨੇ ਦੀਆਂ ਕੀਮਤਾਂ ਦੇ ਵਿੱਚ ਬਹੁਤ ਵਾਧਾ ਹੋਇਆ। ਹਾਲਾਂਕਿ ਹੁਣ ਵਸਤੂ ਮਾਹਿਰ ਸੋਨੇ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਦੀ ਭਵਿੱਖਬਾਣੀ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈਗਾ ਕਿ ਸੋਨਾ 85,000 ਰੁਪਏ ਤੱਕ 10 ਗ੍ਰਾਮ ਤੱਕ ਉਸ ਦੀ ਕੀਮਤ ਜਿਹੜੀ ਕਿ ਪਹੁੰਚ ਸਕਦੀ ਹੈ। ਤਾਂ ਪ੍ਰਮੁੱਖ ਫੰਡ ਹਾਊਸ ਕੁਆਂਟ ਮਿਊਚੁਅਲ ਫੰਡ ਅਤੇ ਕਮੋਡਿਟੀ ਮਾਹਰ ਅਤੇ ਉਹਨਾਂ ਦਾ ਮੰਨਣਾ ਹੈਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੋਨੇ ਦੀਆਂ ਕੀਮਤਾਂ ਦੇ ਵਿੱਚ 12 ਤੋਂ 15% ਦੀ ਗਿਰਾਵਟ ਆ ਸਕਦੀ ਹੈ। ਤਾਂ ਕੁਆਂਟ ਮਿਊਚੁਅਲ ਫੰਡ ਹਾਊਸ ਦੇ ਅਨੁਸਾਰ ਸੋਨੇ ਦੀਆਂ ਕੀਮਤਾਂ ਦੇ ਵਿੱਚ 2 ਮਹੀਨਿਆਂ ਦੇ ਅੰਦਰ ਅੰਦਰ 12 ਤੋਂ 15% ਤੱਕ ਡਿੱਗ ਸਕਦੀਆਂ ਨੇ। ਹਾਲਾਂਕਿ ਸੋਨਾ ਅਜੇ ਵੀ ਮੱਧ ਅਤੇ ਲੰਬੇ ਸਮੇਂ ਦੇ ਨਿਵੇਸ਼ਕਾਂ ਦੇ ਲਈ ਨਿਵੇਸ਼ ਦੀ ਪਹਿਲੀ ਪਸੰਦ ਬਣਿਆ ਹੋਇਆ। ਇਸ ਦੇ ਨਾਲ ਹੀ ਵਸਤੂ ਮਾਹਰ ਦੇ ਵੱਲੋਂ ਕਹਿਣਾ ਹੈਗਾ ਕਿ ਇਸ ਸਾਲ ਦੇ ਅੰਤ ਤੱਕ 24 ਕੈਰਟ ਸੋਨੇ ਦੀ ਕੀਮਤ ਦੇ ਵਿੱਚ 85,000 ਰੁਪਏ ਪ੍ਰਤੀ 10 ਗ੍ਰਾਮ ਤੱਕ ਪਹੁੰਚ ਸਕਦੀ ਹੈ। ਤਾਂ ਸੋਨੇ ਨੂੰ ਲੈ ਕੇ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਸੋਨੇ ਨੂੰ ਲੈ ਕੇ ਲਗਾਤਾਰ ਜੋ ਖਬਰਾਂ ਆ ਰਹੀਆਂ ਨੇ, ਕਈਆਂ ਚੈਨਲਸ ਦੇ ਵਿੱਚ ਆ ਰਹੀਆਂ ਨੇ ਕਿ ਸੋਨਾ ਬਹੁਤ ਸਸਤਾ ਹੋ ਗਿਆ, ਪਰ ਮਾਹਿਰਾਂ ਦੇ ਅਨੁਸਾਰ ਜੋ ਭਵਿੱਖਬਾਣੀ ਕੀਤੀ ਗਈ ਹੈ, ਜੋ ਸੰਭਾਵਨਾ ਜਤਾਈ ਗਈ ਹੈ, ਉਸ ਦੇ ਮੁਤਾਬਕ ਅਗਲੇ ਆਉਣ ਵਾਲੇ 2 ਮਹੀਨਿਆਂ ਦੇ ਵਿੱਚ ਸੋਨੇ ਦੀ ਕੀਮਤ ਦੇ ਵਿੱਚ, ਜੋ ਕਿ 24 ਕੈਰਟ ਸੋਨੇ ਦੀ ਕੀਮਤ ਦੇ ਵਿੱਚ 85,000 ਰੁਪਏ ਤੱਕ ਦੀ ਜਿਹੜੀ ਕਿ ਗਿਰਾਵਟ ਆ ਸਕਦੀ ਹੈ।